ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਇਸ ਵਕਤ ਹੈਗੇ ਆਂ ਲੇਹ ਲਦਾਖ ਵਿੱਚ। ਹੁਣ ਆਪਾਂ Pangong lake ਦੇ ਕੰਢੇ ਤੇ ਖੜ੍ਹੇ ਆਂ। ਆਹ ਦੇਖੋ Pangong lake ਦਾ ਸੋਹਣਾ ਵਾਤਾਵਰਨ, ਸਮੁੰਦਰ ਵਾਂਗ ਛੱਲਾਂ ਮਾਰ ਰਿਹਾ। ਉਰੋਂ ਚੀਨ ਦਾ ਬਾਰਡਰ 30 ਕਿਲੋਮੀਟਰ ਹੈ, ਇੱਧਰਲੀ ਸਾਈਡ ਹੈ ਸਿੱਧਾ, ਸਿਰਫ 30 ਕਿਲੋਮੀਟਰ ਹੈ। ਤੇ ਲੇਕ ਦੀ ਲੰਬਾਈ ਹੈਗੀ 150 ਕਿਲੋਮੀਟਰ। ਇਹ ਚੀਨ ਦੇ ਬਾਰਡਰ ਵੱਲ ਹੀ ਜਾਂਦਾ ਸਿੱਧਾ ਲੇਕ, ਕਿਉਂਕਿ 50 ਕਿਲੋਮੀਟਰ ਤਾਂ ਇੰਡੀਆ ਦੇ ਵਿੱਚ ਹੈ ਲੇਕ, ਰਹਿੰਦਾ ਲੇਕ 100 ਕਿਲੋਮੀਟਰ ਚੀਨ ਦੇ ਵਿੱਚ ਹੈ। ਤੇ ਇਹ ਹੈ ਸੋਹਣਾ ਵਾਤਾਵਰਨ Pangong lake ਦਾ। ਸਰਦੀਆਂ ਦੇ ਵਿੱਚ ਇਹ Pangong lake ਬਰਫ਼ ਵਾਂਗ ਜੰਮ ਜਾਂਦਾ ਹੈ ਤੇ ਪਹਾੜ ਵੀ ਪੂਰੇ ਬਰਫ਼ ਨਾਲ ਢਕੇ ਜਾਂਦੇ ਨੇ। ਜਿਹੜੇ ਉਰੇ ਰਹਿੰਦੇ ਪਿੰਡ ਨੇ, ਉਹ ਸਾਰੇ ਦਿੱਲੀ ਦੇਖਣ ਭੱਜ ਜਾਂਦੇ ਨੇ। ਉਰੇ ਪੰਜ ਛੇ ਪਿੰਡ ਨੇ, ਉਹ ਸਾਰੇ ਭੱਜ ਜਾਂਦੇ ਨੇ ਉਰੇ। ਸਿਰਫ ਇੱਕ ਚੀਜ਼ ਰਹਿੰਦੀ ਹੈ, ਮਿਲਟਰੀ, ਉਹੀ ਰਹਿੰਦੀ ਹੈ ਬਸ ਉਰੇ ਸਰਦੀਆਂ 'ਚ ਤਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।